ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਫੇਰ ਵੀਰੇ ਭਾਈ ਰੂਪਾ ਤੇ ਬਾਈ ਜੀ ਨਾਲ ਕਰਾਵਾਂਗੇ ਗੱਲ। ਦੋ ਵਹਿੜਾਂ ਆਪਾਂ ਲੈ ਕੇ ਆਏ, ਇੱਕ ਸੂਈ ਸਵਾਈ ਹੈ ਤਾਜੀ ਪਲੂਣ ਵਹਿੜ, ਰਾਤ ਦੀ ਜੇਰ ਵੀ ਦਿਖਾਵਾਂਗੇ ਤੇ ਰੇਟ ਪੁੱਛ ਕੇ ਦੱਸਾਂਗੇ ਕੀ ਚੀਜ਼ ਹੈ, ਤੇ ਇੱਕ ਗੱਭਣ ਵਹਿੜ ਆ ਗਈ। ਤੇ ਆ ਜਾਓ ਬਾਈ ਜੀ ਨਿਰਮਲ। ਹੋਰ ਵੀਰੇ ਠੀਕ ਠਾਕ ਹੋ ਨਿਰਮਲ?
ਹਾਂਜੀ, ਬਹੁਤ ਵਧੀਆ ਬਾਈ, ਠੀਕ ਹੈ ਜੀ।
ਤੇ ਹਾਂ ਵਧੀਆ ਵੀਰੇ, ਤੇ ਮਾੜਾ ਜਿਹਾ ਉੱਚੀ ਬੋਲਿਓ ਚੰਗਾ।
ਹਾਂਜੀ,
ਤੇ ਪਿੰਡ ਵੀਰੇ?
ਪਿੰਡ ਭਾਈ ਰੂਪਾ ਜੀ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ, ਓਕੇ ਵੀਰੇ। ਤੇ ਨੰਬਰ ਵੀਰੇ?
ਫੋਨ ਨੰਬਰ ਹੈ 9463742852 ਜੀ।
ਠੀਕ ਹੈ, ਦੂਜਾ ਵੀ ਬੋਲ ਦਿਓ।
ਦੂਜਾ ਹੈਗਾ 70782065 ਜੀ।
ਠੀਕ ਹੈ, ਤੇ ਆਸ-ਪਾਸ ਦੇ ਪਿੰਡ?
ਆਸ ਪਾਸ ਇੱਧਰ ਸਲਾਦਪੁਰਾ ਰਹਿ ਗਈ, ਇੱਧਰ ਰਾਮਪੁਰਾ, ਇੱਧਰ ਭਗਤਾ ਭਾਈ ਕਾ ਜ਼ਿਆਦਾ ਜਾਂਦੇ ਜੀ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਹਾਂਜੀ
ਠੀਕ ਹੈ ਵੀਰੇ, ਅੱਜ ਆਪਾਂ ਨਿਰਮਲ ਦੋ ਨਗ ਦਿਖਾਉਣੇ ਆ।
ਹਾਂਜੀ, ਦੋ ਨੰਬਰ ਆ, ਤਾਜੀ ਸੂਈ ਆ, ਪਹਿਲਾ ਸੂਆ ਬੈੜ ਤੇ ਗੱਭਣ।
ਓਕੇ ਠੀਕ ਹੈ ਵੀਰੇ। ਤੇ ਇਹ ਕਦੋਂ ਸੂਈ ਆ ਵੀਰੇ?
ਇਹ ਸਵੇਰੇ ਸੂਈ 4 ਵਜੇ।
ਸਵੇਰੇ 4 ਵਜੇ। ਤੇ ਬਾਕੀ ਠੀਕ ਆ, ਜੇਰ ਆ ਪਈ ਆ ਵੀਰੇ, ਮੈਂ ਤੁਹਾਨੂੰ ਦਿਖਾ ਦਿਆਂ, ਸਮਾਰ ਕੇ ਕਰ ਲਓ ਚੈੱਕ, ਪ੍ਰੋਪਰ ਜੇਰ ਪਈ ਵੀ ਆ।
ਹਾਂ, ਜੇ ਜੇਰ ਪਈ ਇਹਦੇ ਮੰਨ ਕੇ ਹਾਂ।
ਠੀਕ ਆ। ਤੇ ਨਿਰਮਲ ਕੀ ਆ ਗਿਆ ਇਹਦੇ ਮਗਰ?
ਬੱਚੀ ਦਿੱਤੀ ਬਹੁਤ
ਬੱਚੀ ਦਿੱਤੀ ਆ, ਬਹੁਤ ਪਿਆਰੀ ਆ, ਦੇਖੋ ਵੀਰੋ।
ਪੂਰੀ ਕੁਆਲਿਟੀ ਵਾਲੀ ਜੀ ਬੱਚੀ।
ਠੀਕ ਆ, ਤੇ ਪਲੂਣ ਬੈੜ ਆ ਹਨਾ ਇਹ, ਤੇ ਵਧੀਆ ਐਚਐਫ ਚ ਆ ਗਈ ਹਨਾ, ਤੇ ਸੀਲ ਸਾਊ ਫੁੱਲ ਆ।
ਹਾਂਜੀ, ਪਹਿਲਾਂ ਸੂਆ ਸੂਈ ਜੀ। ਹਾਂਜੀ, ਅੱਛਾ ਫੁੱਲ ਜੀ ਸੀਲ ਦਾ ਕੋਈ ਗੱਲ ਹੀ ਨਹੀਂ।
ਹਾਂ ਓਕੇ, ਆ ਦੇਖੋ ਵੀਰੇ।
ਠੀਕ ਹੈ ਜੀ।
ਤੇ ਕਿੰਨਾ ਕੁ ਨਿਰਮਲ ਤੜਕੇ ਬੌਲਾ ਕੱਢ ਕੁੱਢ ਲਿਆ ਦਾ?
ਹਾਂ, ਇਹ 4 ਲੀਟਰ ਕੱਢਿਆ ਜੀ ਹਲੇ।
ਠੀਕ ਆ, ਵਧੀਆ ਗੱਲ ਆ ਗਈ, ਐਵੇਂ ਬਾਹਲਾ ਕਹਿਣ ਦਾ ਕੋਈ ਫਾਇਦਾ ਨਹੀਂ ਇਹਨਾਂ ਗੱਲਾਂ ਦਾ।
ਹਾਂ, ਐਵੇਂ ਆਪਾਂ ਕਹੀਏ ਕਿ 8 ਚੋ ਲਿਆ। ਹਾਂ,
ਤੇ ਨਿਰਮਲ ਕਿੰਨਾ ਦੁੱਧ ਦੇ ਦੂਗੀ ਵੀਰੇ?
ਦੁੱਧ ਦੀ ਉਮੀਦ ਜੀ ਦੇਖੋ ਜੀ, ਹੁਣ ਗਾਂਹ ਸੇਵਾ ਹੁੰਦੀ ਆ, ਮੰਨ ਕੇ ਅਗਲਾ ਬੰਦਾ ਆਪਦੀ ਨਿਰਖ ਪਰਖ ਕਰਕੇ ਲੈ ਜੇ, ਕਈ ਵਾਰੀ ਬੰਦਾ ਬਾਅਦ ਚੋਂ ਐਵੇਂ ਅਗਲਾ ਤੂੰ ਐਂ ਕਹੇ, ਪਰ ਮੈਨੂੰ ਉਮੀਦ ਇਹਦੀ, ਹਾਂ ਇਹਦੀ ਉਮੀਦ ਮੰਨ ਕੇ ਚਲੋ 15-16 ਲੀਟਰ ਦੀ ਆਪਾਂ ਨੂੰ।
ਹਾਂ ਉਹ ਤਾਂ ਤੁਹਾਡੀ ਗੱਲ, ਹਾਂ ਨਹੀਂ ਇਹ ਤਾਂ ਤੁਹਾਡੀ ਗੱਲ ਸਿਆਣੀ ਆ। ਨਹੀਂ ਵਧੀਆ, ਇਹਨਾਂ ਦਾ ਦੇ ਦੇਣਾ, ਲੈ ਚਲੋ ਇੱਧਰ ਨੂੰ।
ਹਾਂ, ਬਾਕੀ ਇਹਨਾਂ ਸਭ ਕੁਝ ਦੇਖ ਕੇ ਲੈ ਜੀ।
ਤੇ ਸਭ ਕੁਝ ਦੇਖ ਕੇ ਲੈ, ਸਾਰੇ ਸਿਆਣੇ ਆ, ਕੋਈ ਨਹੀਂ ਅੱਜ ਕੱਲ੍ਹ ਨਿਆਣਾ। ਤੇ ਆਹ ਦੇਖੋ ਜੀ, ਕੁਆਲਿਟੀ ਪੂਰੀ ਵਧੀਆ, ਅਡਰ ਕੁਆਲਿਟੀ ਇੰਨੀ ਵਧੀਆ ਨਾ, ਖੁੱਚਾਂ ਤੋਂ ਤਾਂਹ ਵਾਲਾ ਹਵਾਨਾ ਹੈਗਾ, ਤੇ ਪੂਰੀ ਚੰਗੀ ਹੈਗੀ ਕਰ।
ਬਰੀਕੀ ਵਾਲੀ ਹੈ ਜੀ ਬੈਠਦਾ ਨਹੀਂ ਗੱਲ।
ਹਾਂ ਬਰੀਕਿੰਗ ਵਾਲੀ, ਬਾਕੀ ਤਾਂ ਮਿਸਟੇਟਸ ਹੁੰਦੀ ਨਹੀਂ ਇਹਨੂੰ, ਜਿੰਨੇ ਸੂਏ ਮਰਜ਼ੀ ਚੋ ਲੈਣ।
ਹਾਂ, ਫਿੱਟ ਹੈ ਜੀ ਲੇਵਾ, ਲੇਵਾ ਫਿੱਟ ਫਾਟ ਆ ਪੂਰਾ।
ਆਹ ਦੇਖੋ ਜੀ, ਦੇਖੋ ਪੂਰੀ ਵਧੀਆ। ਤੇ ਬਾਕੀ ਦਾ ਥਣ ਲੇਵਾ ਇੱਕ ਨੰਬਰ ਹੈਗਾ, 4 ਕਿਲੋ ਬੌਲਾ ਕੱਢਿਆ ਵਾ, ਰਾਤ ਦੀ ਸੂਈ ਵੀ ਆ, ਜੇਰ ਜੱਪਾ ਸਭ ਡਨ, ਧਾਰਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ। ਤੇ ਬਾਕੀ ਦੀ ਗੱਲ ਰਹੀ, ਕੰਪਲੀਟ ਜੇਰ ਪਈ ਵੀ ਆ, ਕੋਈ ਐ ਨਹੀਂ ਗੱਲ ਹੈਗੀ, ਆਪਾਂ ਤੁਹਾਨੂੰ ਦਿਖਾਤੀ ਆ, ਦੁਬਾਰਾ ਫੇਰ ਵੇਖ ਲਓ।
ਬਾਕੀ ਆ ਕੋਈ ਪਹਿਲਣ ਪੁਲਣ ਵਾਲਾ ਕੋਈ ਕੰਮ ਨਹੀਂ, ਠੰਡੀ ਬਹੁਤ ਹੈ ਜੀ ਬੈੜ।
ਨਹੀਂ ਜੀ ਨਹੀਂ, ਠੀਕ ਹੈ, ਜਾਤ ਬਰੀਡ ਆ ਨਾ।
ਹਾਂ, ਐ ਨਹੀਂ ਗੱਲ ਕੋਈ ਆਪਾਂ ਕਹੀਏ ਨਾ, ਮੰਨ ਕੇ ਚਲੋ।
ਓਕੇ ਵੀਰੇ ਓਕੇ। ਤੇ ਛੱਡੋ ਵੀਰੇ ਬੱਚਾ, ਫਿਰ ਧਾਰਾਂ ਕਰਾ ਦਈਏ ਚੈੱਕ। ਆਹ ਦੇਖੋ ਜੀ, ਕੁਆਲਿਟੀ ਪੂਰੀ ਵਧੀਆ। ਤੇ ਬਾਕੀ ਦੀ ਗੱਲ ਰਹੀ ਵੀਰੇ, ਤੁਸੀਂ ਆਪਦੀ ਚੈੱਕ ਪਾਸ ਕਰ ਲਿਆ ਕਰੋ ਆਪ, ਠੀਕ ਆ ਜੀ।
ਹਾਂ, ਉਹ ਤਾਂ ਦੇਖ ਕੇ ਸਭ ਕੁਝ।
ਮੁੜ ਕੇ ਨਾ ਦਿਆ ਕਰੋ ਕਿਸੇ ਨੂੰ ਵੀ ਲਾਂਭਾ, ਬਾਈ ਦੀਆਂ ਵੀ ਲਈਆਂ ਹੁੰਦੀਆਂ, ਕੋਈ ਘਰ ਦੀਆਂ ਨਹੀਂ ਹੁੰਦੀਆਂ। ਤੇ ਜਿੰਨੀ ਕਿ ਇਹਨਾਂ ਕੋਲ ਜਾਣਕਾਰੀ ਹੁੰਦੀ ਆ, ਦਿੰਦੇ ਸਹੀ ਆ ਆਪਦੇ ਕੰਨੋਂ। ਤੇ ਕਈ ਵਾਰੀ ਹੋ ਵੀ ਜਾਂਦੀ ਆ ਮਿਸਟੇਕ, ਤੇ ਉਹਦਾ ਜਾਣ ਕੇ ਕੋਈ ਨਹੀਂ ਕਰਦਾ। ਠੀਕ ਆ ਜੀ। ਆਹ ਦੇਖੋ ਥਣ ਲੇਵਾ ਫੇਰ ਕਰੋ ਚੈੱਕ ਨੇੜ ਤੋਂ। ਤੇ ਬੈੜ ਆ ਰਹੀ ਆ, ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖਦੇ ਬੰਨੀ ਵੀਰੇ ਬੱਚਾ। ਬੱਚੀ ਬਹੁਤ ਪਿਆਰੀ ਹੈ ਨਾ ਨਿਰਮਲ?
ਬੱਚੀ ਬਹੁਤ ਚੰਗੀ।
ਓਕੇ, ਬੱਚੀ ਗਾਂਹ ਨੂੰ ਤਿਆਰ ਨਾਲ ਹੀ ਹੋ ਜਾਣੀ ਆ ਸਾਲ ਨੂੰ, ਤੇ ਜੇ ਸੇਵਾ ਕਰਾਂਗੇ ਦੁੱਧ ਦੱਧ ਪਿਆ ਕੇ ਆਪਾਂ ਪਾਲਾਂ।
ਬੱਚੀ ਐ ਚੌਰਸ ਪੂਰਸ ਦੀ ਬੱਚੀ ਪੂਰੀ ਬਰੀਡ ਵਾਲੀ ਆ।
ਨਹੀਂ, ਬਰੀਡ ਵਾਲੀ ਆ ਬੱਚੀ, ਕੰਨ ਕੁੰਨ ਬਹੁਤ ਸੋਹਣਾ ਬੱਚੀ ਦਾ।
ਹਾਂ, ਕੋਈ ਵਾਰੀ ਬੰਦਾ ਅਗਲਾ ਕਹਿੰਦਾ ਵੀ ਤੇ
ਆਹ ਦੇਖੋ ਜੀ, ਆਹ ਦੇਖੋ ਜੀ, ਧਾਰਾਂ ਕਰਿਓ ਚੈੱਕ।
ਐ ਮੰਨ ਲਾ ਔਲ ਛੋਲ ਕੋਈ ਨਹੀਂ ਇਹਨੂੰ, ਠੰਡੀ ਹੈ ਬੈੜ ਪੂਰੀ, ਜਿਵੇਂ ਅੱਜ ਹੀ ਸੂਈ ਆ ਮੰਨ ਕੇ ਚੱਲੋ, ਕੋਈ ਐ ਨਹੀਂ ਗੱਲ।
ਨਹੀਂ ਨਹੀਂ, ਠੀਕ ਆ ਵੀਰੇ, ਓਕੇ ਜਮਾ ਠੀਕ ਆ। ਮਗਲਿਆਂ ਚੋਂ ਵੀ ਮਾਰਦੇ।
ਲਓ ਜੀ,
ਆਹ ਦੇਖੋ ਜੀ, ਗੰਨੇ ਵਰਗੀਆਂ ਧਾਰਾਂ ਆਈਆਂ, ਚਾਰ ਧਾਰਾਂ ਮਾਰੀਆਂ, ਗਲਾਸ ਦੁੱਧ ਦਾ ਕੱਢ ਕੇ ਮੂਹਰਲਿਆਂ ਚੋਂ ਫੇਰ ਮਾਰਦੇ ਨੇ।
ਲਓ ਜੀ।
ਆਹ ਦੇਖੋ, ਤਸੱਲੀ ਤੁਹਾਨੂੰ ਕਰਾਤੀ ਆ।
ਠੰਡੀ ਬਾਹਲੀ ਹੈ ਜੀ ਬੈੜ, ਐ ਨਹੀਂ ਗੱਲ ਵੀ।
ਠੰਡੀ ਬਹੁਤ, ਨਿਆਣਿਆਂ ਦੀ ਲੋੜ ਨਹੀਂ ਪਈ, ਠੀਕ ਆ ਜੀ।
ਹਾਂ, ਬਾਕੀ ਠੰਡੀ ਤਾਂ ਬਾਹਲੀ ਹੈ।
ਤੇ ਪੂਰੀ ਵਧੀਆ ਬੈੜ ਹੈਗੀ। ਤੇ ਨਿਰਮਲ, ਕੀ ਇਹਦਾ ਪ੍ਰਾਈਜ਼ ਰੇਟ ਕੀ ਆ ਗਿਆ?
ਰੇਟ ਜੀ ਮੰਨ ਕੇ ਚਲੋ ਆਪਾਂ ਲੈਣ ਦੇਣ ਕਰਨਾ ਗਾ, ਕੋਈ ਉਹਦਾ 55 ਨਹੀਂ, ਕੋਈ 60 ਨਹੀਂ, 52,000 ਦੀ ਬੈੜ ਦੇ ਦੇਣੀ।
ਮਾਨਤਾਨ ਹੋ ਜਾਊਗਾ ਮੌਕੇ ਤੇ।
ਮਾਨ ਤਾਂ ਛੋਟ ਛੱਪੜਾ ਕਰ ਲਾਂਗੇ ਕੋਈ।
ਚੰਗੀ ਹੈ ਵੀਰੇ। ਦੁਬਾਰਾ ਫੇਰ ਮੈਂ ਤੁਹਾਨੂੰ ਦਿਖਾ ਦਿਆਂ ਚਾਰ ਚੁਫੇਰੋਂ ਇਹ। ਆਹ ਦੇਖੋ, ਮੂਹਰੇ ਵੀ ਫੁੱਟ ਵਾਂਗੂ ਹਵਾਨਾ ਪਿਆ ਤੇ ਥਣ ਲੇਵਾ ਪੂਰਾ ਵਧੀਆ। ਤੇ ਬਾਕੀ ਦੀ ਗੱਲ, ਮਿਲਕ ਵੇਨ ਪੂਰੀ ਵਧੀਆ, ਬਰੀਕੀਆਂ 'ਚ ਬੈੜ ਆ ਗਈ ਤੇ ਜਾਤ ਪਾਤ ਵਾਲੀ ਆ।
ਬਰੀਕੀ ਵਾਲੀ। ਹਾਂ
ਤੇ ਬਾਕੀ ਤਾਂ ਤੁਸੀਂ ਇਹਨੂੰ ਛੋਟੀ ਨਾ ਮੰਨਿਓ, ਕੋਲੇ ਆ ਕੇ ਦੇਖੋਗੇ ਨਾ, ਪੂਰੇ ਕੱਦ ਕਾਠ ਦੀ, ਵਧੀਆ ਕੱਦ ਕਾਠ ਦੀ ਹੈਗੀ, ਕੋਈ ਛੋਟੀ ਨਹੀਂ।
ਹਾਂ ਹਾਂ।
ਬੱਚੀ ਮੈਂ ਤੁਹਾਨੂੰ ਦੁਬਾਰਾ ਤੋਂ ਫੇਰ ਦਿਖਾ ਦਿਆਂ। ਆਹ ਦੇਖੋ, ਕਿਆ ਬਾਤ ਆ, ਬੱਚੀ ਪੂਰੀ ਚੰਗੀ, ਬਰੀਡ ਪੂਰੀ ਚੰਗੀ। ਮੁੱਲ ਤੁਹਾਨੂੰ ਵੀਡੀਓ ਦੇ ਵਿੱਚ ਹੀ ਕਰਾਤਾ ਗਾ। ਤੇ ਬਾਕੀ ਦੀ ਗੱਲ ਤੁਸੀਂ ਬਾਈ ਨਾਲ ਸੰਪਰਕ ਕਰਨਾ, ਨੰਬਰ ਤੁਹਾਨੂੰ ਬੋਲਤਾ। 2 ਨੰਬਰ ਵਾਲੀ ਨਿਰਮਲ।
ਇਹ ਬਾਈ ਸੂੰਦੀ ਆ ਦੂਜਾ ਸੂਆ, ਇਹ ਇੱਕ ਹਫ਼ਤੇ ਦੀ ਹਲੇ ਮੰਨ ਲਓ ਕੱਚੀ ਆ।
ਦੂਜਾ ਸੂਆ, ਠੀਕ ਆ। ਕਿੰਨਾ ਦੁੱਧ ਕੱਢ ਦੂਗੀ ਨਿਰਮਲ?
ਦੁੱਧ ਪਿਛਲੇ ਸੂਏ ਦਾ ਮਾਲਕ ਨੇ ਦੱਸਿਆ ਜੀ 22 ਲੀਟਰ ਦਾ।
ਠੀਕ ਆ ਵੀਰੇ, ਹੈ ਤਾਂ ਫਿਰ ਤਿਆਰੀ ਬੰਨਣੀ ਹੈ ਨੇ ਹਨਾ।
ਹਾਂ, ਬਾਕੀ ਅਗਲਾ ਨੈਟ ਫਰਕ ਕਰਕੇ ਲੈ ਜੇ, ਤੇ ਆਪਾਂ ਨੂੰ ਜਿਵੇਂ ਮਾਲਕ ਨੇ ਮੰਨ ਲਾ ਦੱਸਿਆ ਵੀ 22 ਲੀਟਰ ਦੁੱਧ ਪਹਿਲੇ ਵੀ
ਠੀਕ ਆ। ਤੇ ਡਿਮਾਂਡ ਇਹਦੀ ਕੀ ਹੈਗੀ?
ਡਿਮਾਂਡ ਹੀ 63,000 ਦੀ ਦੇਣੀ ਜੀ ਬੈੜ, ਮਾਨ ਤਾਨ ਕਰ ਦਾਂਗੇ।
ਠੀਕ ਆ, ਮਾਨਤਾਨ ਹੋ ਜਾਊਗਾ। ਖੋਲ ਤੋਰ ਕੇ ਦਿਖਾ ਦਈਏ। ਤੇ ਬਾਕੀ ਦੀ ਚੰਗੀ ਬਰੀਡ ਦੀ ਆ ਵੀਰੇ, ਆ ਦੇਖੋ।
ਪੂਰੀ ਸੀਲ ਠੰਡੀ ਆ। ਹਾਂ,
ਤੇ ਬਾਕੀ ਜੈਨੂਅਨ ਸੂਆ ਦੂਜਾ ਹੀ।
ਬਾਕੀ ਆ ਥਣ ਥੁਣ ਇੱਧਰ ਦੀ ਵੀ ਦਿਖਾ ਦੇ ਯਾਰ, ਪੂਰਾ ਇੱਕੋ ਜਿਹਾ ਥਣ, ਕੋਈ ਐ ਨਹੀਂ ਕੋਈ ਵਿੰਗਾ ਟੇਢਾ ਕਿਸੇ ਪਾਸੇ ਜਾਂ ਵੱਲ ਇੱਕੋ ਜਿਹਾ।
ਉਹ ਠੀਕ ਆ ਵੀਰੇ। ਆਹ ਦੇਖੋ ਜੀ, ਥਣ ਦੇਖੋ, ਚਾਰੇ ਨਿਕੜਵੇਂ ਪੂਰੇ ਗੈਪ ਤੇ।
ਬਸ ਕੱਚੀ ਕੱਚੀ ਜਿਹੜੀ ਮੰਨ ਲਾ ਹਫ਼ਤੇ ਦੀ।
ਠੀਕ ਆ, ਉਹੀ ਤੁਸੀਂ ਫਿਰ ਰੇਟ ਵੀ ਉਹੋ ਜਿਹਾ ਕਰਤਾ।
ਹਾਂ, ਕੱਚੀ ਕੱਚੀ।
ਚਲੋ ਖੋਲੋ ਜੀ, ਤੋਰ ਕੇ ਦਿਖਾ ਦਿਓ। ਬੈੜ ਚੰਗੀ ਆ। ਬਾਕੀ ਦੀ ਗੱਲ ਤੁਸੀਂ ਤਸੱਲੀ ਕਰ ਲਿਆ ਕਰੋ ਆਪੇ ਆ ਕੇ, ਠੀਕ ਆ ਜੀ। ਲੈ ਚਲੋ ਇੱਧਰ ਨੂੰ, ਲੈ ਚਲੋ ਭਾਉਂਦੀ। ਤੇ ਸੂਆ ਦੂਜਾ ਹੀ ਹੋਊਗਾ, ਤੀਜਾ ਇਹਨਾਂ ਨੂੰ ਦੂਜਾ ਨਹੀਂ ਕਿਹਾ, ਠੀਕ ਆ ਜੀ। ਤੇ ਬੈੜ ਪੂਰੀ ਇੱਕ ਨੰਬਰ ਆ ਗਈ। ਬਾਕੀ ਦੀ ਗੱਲ, ਤੋਰਾ ਤਾਰਾ ਪੂਰਾ ਚੰਗਾ ਗਾ ਕਰਮ ਵਾਲੀ ਦਾ, ਤੇ ਪੂਰੀ ਹੋਈ ਚੰਗੀ ਆ। ਮੋੜ ਲਿਓ ਵੀਰੇ।
ਬਾਕੀ ਠੰਡੀ ਠੁੰਡੀ ਬਹੁਤ ਜ਼ਿਆਦਾ ਬੈੜ, ਨਾਲੇ ਗੱਭਣਾ ਜਿਵੇਂ ਮਰਜ਼ੀ
ਠੰਡੀ ਤਾਂ ਵੈਸੇ ਤਾਂ ਬਾਈ ਲਿਆਉਂਦਾ ਹੀ ਨਹੀਂ ਗਰਮ ਕੋਈ ਵੀ, ਜੇ ਕੁਦਰਤੀ ਹੋ ਜੇ ਤਾਂ ਉਹਦੀ ਵੀਡੀਓ ਹੀ ਨਹੀਂ ਪਾਉਂਦਾ, ਠੀਕ ਆ ਨਾ ਗੱਲ। ਆਹ ਦੇਖੋ ਜੀ, ਕੁਆਲਿਟੀ ਪੂਰੀ ਵਧੀਆ, ਜਿੱਥੇ ਰੋਕ ਲਾ ਉੱਥੇ ਹੀ ਰੁਕ ਜਾਂਦੀ ਆ।
ਆ ਜਾ।
ਆਹ ਦੇਖੋ ਥਣ ਇੱਧਰ ਤੋਂ ਕਰ ਲਓ ਚੈੱਕ, ਕਰੋ ਜੀ ਚੈੱਕ, ਕੁਆਲਿਟੀ ਪੂਰੀ ਵਧੀਆ। ਇਹ 2 ਨੰਬਰ ਵਾਲੀ ਸੀ, ਇਹਦਾ ਮੁੱਲ ਰੇਟ 63,000 ਰੁਪਇਆ ਆ ਗਿਆ। ਬਾਕੀ ਦਾ ਮਾਨਤਾਨ ਮੌਕੇ ਤੇ ਹੋ ਜਾਊਗਾ। ਤੇ ਨਿਰਮਲ ਨੰਬਰ ਫੇਰ ਬੋਲਦੇ ਬਾਈ,
ਫੋਨ ਨੰਬਰ ਹੈ 9463842857 ਜੀ।
ਦੂਜਾ ਹੀ ਬੋਲਦੇ।
ਦੂਜਾ ਹੈ 7078820605 ਜੀ।
ਠੀਕ ਆ, ਦੇਖ ਲਓ ਥਣ ਲੇਵਾ ਤੁਹਾਨੂੰ ਮੈਂ ਫੇਰ ਨੇੜੇ ਤੋਂ ਚੈੱਕ ਕਰਾ ਦਿਆਂ। ਦੇਖੋ ਜੀ, ਕੁਆਲਿਟੀ ਦੇਖੋ, ਖਿੱਚੀ ਮਾੜਾ ਜਿਹਾ।
ਬਾਕੀ ਬਾਹਲੀ ਹੈ ਜੀ, ਹਲੇ ਢਿੱਲਾਂ ਢੁੱਲਾਂ ਬਹੁਤ ਆ, ਹਲੇ ਸਟਾਰਟਿੰਗ ਹੋਈ ਹੈਗੀ।
ਆਹ ਦੇਖੋ ਜੀ, ਓਕੇ ਵੀਰੇ, ਠੀਕ ਆ ਵੀਰੇ।
ਪੂਰੀ
ਤੇ ਬਾਕੀ ਦੀ ਗੱਲ ਰਹੀ, ਸੰਪਰਕ ਕਰ ਲਿਓ ਬਾਈ ਨਾਲ, ਨੰਬਰ ਤੁਹਾਨੂੰ ਬੋਲਤਾ, ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ। ਤੇ ਪਹਿਲੇ ਨੰਬਰ ਵਾਲੀ ਤੁਹਾਨੂੰ ਦਿਖਾਤੀ ਹੈ, ਮਗਰ ਬੱਚੀ ਹੈਗੀ, ਠੀਕ ਹੈ ਜੀ। ਆ ਫੇਰ ਕਰ ਲਓ ਚੈੱਕ। ਤੇ ਰਾਤ ਦੀ ਸੂਈ ਵੀ, ਜੇਰ ਜੱਪਾ ਡਾਨਾ, ਜੇਰ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਤੀ। ਤੇ ਜੇ ਤੁਸੀਂ ਥੋੜੇ ਘਣੇ ਚਿਰ ਚ ਆ ਜਾਓਗੇ, ਬੱਠਲ 'ਚ ਇੱਥੇ ਪਈ ਹੂ, ਆ ਕੇ ਵੀ ਤੁਸੀਂ ਦੇਖ ਲਿਓ, ਠੀਕ ਹੈ ਜੀ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।